ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਆਪਾਂ ਗੱਲ ਕਰਾਂਗੇ ਮਨੁੱਖੀ ਸੱਭਿਅਤਾ ਦੀ ਹੋਂਦ ਨਾਲ ਜੁੜੇ ਬਹੁਤ ਮਹੱਤਵਪੂਰਨ ਵਿਸ਼ੇ ਦੀ। ਉਹ ਵਿਸ਼ਾ ਕੀ ਹੈ? ਅੱਜ ਕੱਲ੍ਹ ਪੰਜਾਬ ਦੇ ਵਿੱਚ ਵੀ ਕਿਤੇ ਕਾਲੇ ਪਾਣੀ ਦਾ ਮੋਰਚਾ ਲੱਗਦਾ ਹੈ, ਕਿਤੇ ਜਿਹੜੀਆਂ ਕੁਝ ਇਹੋ ਜਿਹੀਆਂ ਛੋਟੀਆਂ ਇੰਡਸਟਰੀਆਂ ਜਿਹਨੂੰ ਬਾਇਓਮਾਸ ਪਲਾਂਟ ਕਹਿੰਦੇ ਨੇ, ਉਹਨਾਂ ਦਾ ਵੀ ਲੋਕ ਵਿਰੋਧ ਕਰ ਰਹੇ ਨੇ ਕਿਤੇ ਨਾ ਕਿਤੇ। ਔਰ ਵੱਖ-ਵੱਖ ਥਾਵਾਂ ਤੇ ਕਿਤੇ ਜੀਰੇ ਫੈਕਟਰੀ ਦਾ ਮੋਰਚਾ ਲੱਗਦਾ। ਲੋਕਾਂ ਨੂੰ ਜਿਵੇਂ ਜਿਵੇਂ ਵਾਤਾਵਰਨ ਦੀ ਸੋਝੀ ਆ ਰਹੀ ਹੈ, ਜਿਵੇਂ ਜਿਵੇਂ ਲੋਕਾਂ ਨੂੰ ਇਹ ਲੱਗਦਾ ਕਿ ਉਹਨਾਂ ਦੀ ਸਿਹਤ ਤੇ ਕੀ ਅਸਰ ਪਊਗਾ, ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਪਊਗਾ, ਵਾਤਾਵਰਨ ਤੇ ਕੀ ਅਸਰ ਪਊਗਾ, ਤੇ ਲੋਕ ਇੱਥੇ ਮਿਸਾਲਾਂ ਦਿੰਦੇ ਨੇ ਲਗਾਤਾਰ ਕਿ ਦੇਖੋ ਜੀ, ਅਮਰੀਕਾ ਨੇ ਤਾਂ ਬਹੁਤ ਚੀਜ਼ਾਂ ਆਪਣੀਆਂ ਸੁਧਾਰ ਲਈਆਂ, ਆਪਣਾ ਪਾਣੀ ਟੋਟਲ ਟਰੀਟ ਕਰਤਾ। ਸਾਡੀਆਂ ਮੰਗਾਂ ਹਜੇ ਤੱਕ ਕੀ ਨੇ ਕਿ ਟਰੀਟਮੈਂਟ ਪਲਾਂਟ ਲਾਓ, ਟਰੀਟਮੈਂਟ ਪਲਾਂਟ ਲਾ ਕੇ ਪੂਰੀ ਸਮਰੱਥਾ ਦੇ ਲਾਓ, ਪੂਰੀ ਸਮਰੱਥਾ ਦੇ ਲਾ ਕੇ ਲਗਾਤਾਰ ਚਲਾਓ, ਉਹਨਾਂ ਨੂੰ ਬੰਦ ਨਾ ਕਰ ਦਿਆ ਕਰੋ, ਅਨਟਰੀਟਡ ਪਾਣੀ ਧਰਤੀ ਦੇ ਹੇਠਾਂ ਨਾ ਪਾਓ ਤੇ ਦਰਿਆਵਾਂ 'ਚ ਨਾ ਸੁੱਟੋ। ਇਹ ਮੰਗ ਹੈ ਭਾਰਤ ਵਰਗੇ ਦੇਸ਼ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ। ਅਮਰੀਕਾ ਤਾਂ ਸਾਰਾ ਕੁਝ ਕਰ ਰਿਹਾ ਹੈ, ਉੱਥੇ ਦੀ ਨਵੀਂ ਸਮੱਸਿਆ ਕੀ ਖੜੀ ਹੋ ਗਈ ਜਿਹੜੀ ਜਿਹਦੇ ਨਾਲ ਜਿਹੜੇ ਉਦੋਂ ਅੱਗੇ ਸੋਚਣ ਦੀ ਲੋੜ ਹੈ। ਉੱਥੇ ਨਵੀਂ ਸਮੱਸਿਆ ਕੀ ਖੜੀ ਹੋ ਗਈ? ਤਾਜ਼ਾ ਇੱਕ ਅਧਿਐਨ ਵਿਗਿਆਨੀਆਂ ਦਾ, ਉਹ ਇਹ ਦੱਸ ਰਿਹਾ ਹੈ ਕਿ ਟਰੀਟ ਕਰਕੇ ਪਾਣੀ ਪਾਇਆ ਗਿਆ, ਸਭ ਕੁਝ ਟਰੀਟਮੈਂਟ ਪਲਾਂਟ ਲੱਗੇ ਨੇ, ਨਿਯਮ ਪੂਰੇ ਫੋਲੋ ਹੋ ਰਹੇ ਨੇ, ਇਹਦੇ ਬਾਵਜੂਦ ਜਿਹੜਾ ਵੇਸਟ ਸੀਗਾ ਮਿਊਨਿਸਪਲ ਟਰੀਟ ਕਰਕੇ ਉਹਦਾ ਜਿਹੜਾ ਕਾਲਾ ਚਿੱਕੜ ਹੁੰਦਾ ਹੈ, ਜਿਵੇਂ ਆਪਾਂ ਕਹਿੰਦੇ ਵੀ ਉਹ ਤਾਂ ਬਹੁਤ ਮਨਿਓਰ ਉਹਦੇ 'ਚ ਬਹੁਤ ਹੁੰਦੇ ਨੇ, ਆਰਗੈਨਿਕ ਮਨਿਓਰ ਹੁੰਦੇ ਨੇ, ਤਾਕਤਵਰ ਹੁੰਦਾ ਹੈ, ਫਸਲਾਂ ਦਾ ਝਾੜ ਵਧਾ ਦਿੰਦਾ ਹੈ।
ਬਿਲਕੁਲ ਖਾਦਾਂ।
ਇਹਨੂੰ ਵਰਤਣ ਕਿਸਾਨ ਆਪਣੀਆਂ ਖੇਤਾਂ ਦੇ ਵਿੱਚ, ਅਮਰੀਕਾ ਦੇ ਕਿਸਾਨਾਂ ਨੇ ਵਰਤਿਆ ਤੇ ਵਰਤਣ ਤੋਂ ਬਾਅਦ ਜਿਹੜਾ ਇਹ ਅਧਿਐਨ ਇਹ ਕੀ ਕਹਿੰਦਾ ਹੈ ਕਿ ਉਹਦੇ ਖਤਰਨਾਕ ਨਤੀਜੇ ਸਾਹਮਣੇ ਆਏ ਨੇ। ਟਰੀਟ ਕਰਨ ਦੇ ਬਾਵਜੂਦ ਉਹਦੇ ਚੋਂ ਕੈਂਸਰਸ ਚੀਜ਼ਾਂ, ਪਸ਼ੂਆਂ ਨੂੰ ਬਿਮਾਰ ਕਰਨ ਵਾਲੀਆਂ, ਬੰਦਿਆਂ ਨੂੰ ਬਿਮਾਰ ਕਰਨ ਵਾਲੀਆਂ, ਨਵੇਂ ਜਨਮ ਲੈ ਰਹੇ ਬੱਚਿਆਂ ਦੇ ਜੀਵਨ ਤੇ ਅਸਰ ਕਰਨ ਵਾਲੀਆਂ ਇਹ ਘਟਨਾਵਾਂ ਵਾਪਰ ਰਹੀਆਂ ਨੇ। ਉਹਨਾਂ ਸਾਰੀਆਂ ਘਟਨਾਵਾਂ ਦੇ ਕਾਰਨ ਤੇ ਉੱਥੇ ਕੀ ਵਾਪਰਿਆ, ਇਹਨਾਂ ਸਾਰੀਆਂ ਗੱਲਾਂ ਤੇ ਆਪਾਂ ਗੱਲ ਕਰਾਂਗੇ ਅੱਜ। ਮੇਰੇ ਨਾਲ ਨੇ ਪ੍ਰੋਫੈਸਰ ਬਿਮਲ ਭਨੋਟ ਜੀ। ਬਿਮਲ ਭਨੋਟ ਜੀ ਥਾਪਰ ਕਾਲਜ ਦੇ ਵਿੱਚ ਵੀ ਤਾਂ ਪੜ੍ਹਾਉਂਦੇ ਰਹੇ ਤੇ ਉਸ ਤੋਂ ਬਾਅਦ ਬਿਟਸ ਪਲਾਨੀ ਜਿਹੜੀ ਨੋਨ ਇੰਸਟੀਚਿਊਟ ਹੈ ਇੰਜੀਨੀਅਰਿੰਗ ਦੀ, ਤੇ ਉੱਥੇ ਵੀ ਲਗਾਤਾਰ ਪੜ੍ਹਾਉਂਦੇ ਰਹੇ। ਉੱਥੋਂ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ, ਨੌਕਰੀ ਦਾ ਸਮਾਂ ਰਹਿੰਦਾ ਸੀ ਛੱਡ ਕੇ, ਅੱਜ ਕੱਲ੍ਹ ਕਦੇ ਪੂਨੇ, ਕਦੇ ਵੱਖ-ਵੱਖ ਦੇਸ਼ ਭਰ ਦੇ ਵਿੱਚ ਜਿਹੜੀਆਂ ਲਹਿਰਾਂ ਚੱਲਦੀਆਂ ਨੇ, ਮੂਵਮੈਂਟਾਂ ਹੋ ਰਹੀਆਂ ਨੇ, ਉਹਨਾਂ ਨਾਲ ਜੁੜੇ ਹੋਏ ਨੇ ਤੇ ਇਹ ਸਾਰੇ ਮਾਮਲਿਆਂ ਤੇ ਲੋਕਾਂ ਨਾਲ ਸੰਵਾਦ ਰਚਾਉਂਦੇ ਨੇ। ਅੱਜ ਕੱਲ੍ਹ ਉਹ ਪੰਜਾਬ ਆਏ ਹੋਏ ਨੇ। ਪੰਜਾਬ ਦੇ ਵਿੱਚ ਇੱਕ ਗ੍ਰਾਮ ਸਭਾ ਚੇਤਨਾ ਕਾਫਲਾ ਚੱਲਦਾ ਇੱਕ ਮਹੀਨੇ ਲਈ, ਉਹਦਾ ਉਹ ਹਿੱਸਾ ਬਣੇ ਹੋਏ ਨੇ। ਇਸ ਸਮੇਂ ਅਸੀਂ ਪਾਤੜਾਂ ਦੇ ਵਿੱਚ ਇਹ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਚੱਲਦੇ ਚੱਲਦੇ ਉਸੇ ਸਾਰੇ ਮਾਮਲੇ ਦੇ ਵਿੱਚ। ਬਹੁਤ ਬਹੁਤ ਸਵਾਗਤ ਹੈ ਪ੍ਰੋਫੈਸਰ।
ਧੰਨਵਾਦ ਜੀ। ਹਾਂਜੀ।
ਤੇ ਪਹਿਲਾਂ ਜਿਹੜਾ ਮੈਂ ਜਾਣਨਾ ਚਾਹੁੰਦਾ ਕਿ ਜਿਹੜਾ 1 ਸਤੰਬਰ ਨੂੰ ਇੰਡੀਅਨ ਐਕਸਪ੍ਰੈਸ ਦੇ ਵਿੱਚ ਇੱਕ ਵੱਡੀ ਸਟੋਰੀ ਛਪੀ ਹੈ ਬੇਸਿਕਲੀ ਉਦੋਂ ਪਹਿਲਾਂ ਨਿਊਯਾਰਕ ਟਾਈਮ ਦੇ ਵਿੱਚ ਛਪੀ ਹੋਈ ਹੈ ਟੋਟਲ।
ਜੀ,
ਇਹ ਹੈ ਕੀ ਹੈ, ਇਹ ਅਧਿਐਨ ਜਿਹੜਾ ਕੀਤਾ ਗਿਆ ਹੈ ਤੇ ਇਹਦੇ ਅਸਰ ਕੀ ਦੱਸੇ ਗਏ ਨੇ?
ਇਹ ਜਿਹੜਾ ਅਧਿਐਨ ਹੈਗਾ, ਇਹ ਜਿਹੜੇ ਸਾਡੇ ਜਿੰਨੇ ਵੀ ਡੇਲੀ ਯੂਜ਼ ਦੇ ਵਿੱਚ ਮਤਲਬ ਜਿਹੜੀਆਂ 20-25 ਪ੍ਰੋਡਕਟ ਅਸੀਂ ਆਪਣੇ ਵੀ ਅਗਰ ਡੇਲੀ ਯੂਜ਼ 'ਚ ਅਸੀਂ ਦੇਖ ਲਈਏ, ਚਾਹੇ ਨੇਲ ਪਾਲਿਸ਼ ਤੋਂ ਲੈ ਕੇ, ਸ਼ੈਂਪੂ ਤੋਂ ਲੈ ਕੇ, ਕਾਗਜ਼ ਔਰ ਸਿੰਥੈਟਿਕ ਪੇਪਰ ਜਿਹੜੇ ਅਸੀਂ ਘਰਾਂ 'ਚ ਚਿਪਕਾਉਂਦੇ ਹੈਗੇ ਵਾਲ ਦੇ ਉੱਤੇ ਲਿਆ ਕੇ, ਜਾਂ ਸਾਡੇ ਆਪਣੇ ਜਿਹੜੇ ਸਪਰੇਅ ਜਾਂ ਕੁਛ ਵੀ ਤੁਸੀਂ ਅਗਰ ਤੁਸੀਂ ਕਹਿ ਲਓ ਕਿ ਕੁੱਕਵੇਅਰ ਦੇ ਵਿੱਚ ਜਾਂ ਨਾਨ ਸਟਿਕਿੰਗ ਪੈਨ ਹੈਗੇ, ਉਹਨਾਂ ਸਭ ਦੇ ਵਿੱਚ ਜਿਹੜਾ ਇਹ ਕੈਮੀਕਲ ਹੈਗਾ ਨਾ, ਇਹ ਪਾਇਆ ਜਾਂਦਾ ਹੈਗਾ PFAS, ਪੋਲੀਫਲੋਰੋ ਐਕਰਾਈਲ। ਤੇ ਇਹਦੇ ਅਧਿਐਨ ਤੋਂ ਇਹ ਪਤਾ ਚੱਲਿਆ ਹੈ ਕਿ ਇਹ ਜਿਹੜਾ ਅਮਰੀਕਾ ਦੇ ਵਿੱਚ ਪਾਣੀ ਦੇ ਲੈਵਲ ਦੇ ਵਿੱਚ ਇਹਦਾ ਜਿਹੜਾ ਹਿੱਸਾ ਸੀ ਨਾ, ਉਹ ਸੀਗਾ 1300 PPT, parts ਪਰ ਟ੍ਰਿਲੀਅਨ। ਮਤਲਬ 1 ਟ੍ਰਿਲੀਅਨ ਹੁੰਦਾ 1 ਲੱਖ ਕਰੋੜ ਲੀਟਰ ਹੋ ਗਿਆ। ਜੇ ਇੰਨਾ ਪਾਣੀ ਲਈਏ, ਉਹਦੇ ਵਿੱਚੋਂ ਮਤਲਬ 1300 ਲੀਟਰ, 1300 ਬਾਈ weight litre ਇਹ ਸਾਡਾ ਵੇਸਟ ਨਿਕਲੇਗਾ। ਐਜ਼ ਪਰ ਨੋਰਮ ਹੋਣਾ ਚਾਹੀਦਾ ਹੈਗਾ ਸਿਰਫ ਇਹ 4 ਲੀਟਰ ਜਾਂ 4 ਕਿਲੋ ਹੀ, ਤੇ ਇੰਨੀ ਤੇ 1300 1300 ਹੈ।
4 ਹੋਣਾ ਚਾਹੀਦਾ ਤੇ 1300 ਹੈ, ਨਾ ਦੁੱਗਣਾ ਨਾ ਤਿੱਗਣਾ ਨਾ ਚੌਗਣਾ ਨਾ ਦਸਗੁਣਾ।
ਹਾਂਜੀ, ਮੈਂ ਤਾਂ ਤੁਸੀਂ ਮੰਨ ਲਓ ਤਾਂ 100 ਗੁਣਾ, 200 ਗੁਣਾ, ਮਤਲਬ ਕਿੱਥੇ ਲੈ ਜਾਏਗਾ। ਤੇ ਇਹ ਸਾਰੇ ਦੇ ਹੁਣ ਸਦਕਾ ਜਿਹੜੇ ਹੈਲਥ ਦੇ ਉੱਤੇ ਪ੍ਰੈਗਨੈਂਸੀ ਦੇ ਇਸ਼ੂ ਨੇ, ਫਰਟੀਲਿਟੀ ਦੇ ਇਸ਼ੂ ਨੇ, ਲੀਵਰ ਇਸ਼ੂਜ਼ ਹੈਗੇ, ਲੀਵਰ ਫੇਲਿਅਰ ਵਗੈਰਾ ਤੇ ਕੈਂਸਰ ਹੈ ਔਰ ਥਾਇਰਾਇਡ ਦੇ ਕੈਂਸਰ, ਮਤਲਬ ਇੱਕ ਤੋਂ ਇੱਕ ਬਿਮਾਰੀ ਜਿਹੜੀ ਹੈ ਨਾ, ਮਤਲਬ ਉਹ ਇਹਦੇ ਨਾਲ ਫੈਲਦੀ ਚਲੀ ਜਾ ਰਹੀ ਹੈਗੀ,
ਮਤਲਬ ਗਰਭ ਦੇ ਵਿੱਚ ਬੱਚਿਆਂ ਤੇ ਅਸਰ ਪੈ ਰਿਹਾ, ਉਹ ਬਣਤਰ ਠੀਕ ਨਹੀਂ ਬਣ ਰਹੀ, ਕਦੇ ਕੁਛ ਨੁਕਸ ਪੈ ਜਾਂਦੇ ਨੇ।
ਅਸਰ ਪੈ ਰਿਹਾ। ਬਿਲਕੁਲ, ਹਾਂ।
ਔਰ ਇਸੇ ਤਰ੍ਹਾਂ ਬਾਕੀ ਦੇ ਜਿਹੜੇ ਮਾਮਲੇ ਨੇ, ਜਾਨਵਰਾਂ ਤੇ ਵੀ, ਬਨਸਪਤੀ ਤੇ ਵੀ ਕੈਂਸਰ ਹੋਣਾ, ਲੀਵਰ ਡੈਮੇਜ ਹੋਣਾ, ਇਹ ਸਾਰੇ ਅਸਰ ਇਸ ਅਧਿਐਨ ਨੇ ਦੱਸੇ।
ਜਾਨਵਰਾਂ ਦੇ ਡੈਥ ਹੋ ਰਹੀ ਹੈਗੀ, ਬਿਲਕੁਲ ਲਿਵਰ, ਹਾਂ, ਇਸ ਅਧਿਐਨ ਨੇ ਦੱਸੇ ਨੇ। ਔਰ ਇਹ ਉਹਨਾਂ ਨੇ ਕੀ ਸੋਚਿਆ ਕਿ ਉਹਨਾਂ ਦੇ ਪਾਸ ਥਾਂ ਦੀ ਘਾਟ ਤਾਂ ਉੱਥੇ ਨਹੀਂ ਹੈਗੀ, ਪਰ ਫਿਰ ਵੀ ਸੋਚਿਆ ਕਿ ਇਹ ਜਿਹੜਾ ਵੇਸਟ ਜਦੋਂ ਅਸੀਂ ਟਰੀਟ ਕਰਨ ਤੋਂ ਬਾਅਦ ਕੱਢਦੇ ਹੈਗੇ, ਇਹਨੂੰ ਅਸੀਂ ਮਤਲਬ ਕਿਤੇ ਖੁੱਲ੍ਹੀ ਥਾਂ ਸਿੱਟਣ ਦੀ ਥਾਂ, ਇਕੱਠਾ ਕਰਨ ਦੀ ਥਾਂ, ਕਿਉਂ ਨਾ ਅਸੀਂ ਆਪਣੇ ਖੇਤਾਂ ਦੇ ਵਿੱਚ ਇਹਨੂੰ ਲੋਕਾਂ ਨੂੰ ਦੇ ਦਈਏ, ਲੋਕਾਂ ਨੂੰ ਮਤਲਬ ਦੇ ਛੱਡਦੇ ਹਾਂ। ਕਿਉਂਕਿ ਐਜ਼ ਪਰ ਜੋ ਐਗਜ਼ਿਸਟਿੰਗ ਟੈਕਨੋਲੋਜੀ ਹੈ, ਉਹਨਾਂ ਨੂੰ ਲੱਗਿਆ ਕਿ ਅਸੀਂ ਇਹ ਮਤਲਬ ਇਹਨੂੰ ਕਾਫੀ ਸਾਫ਼ ਕਰਤਾ ਹੈ, ਹੁਣ ਇਹ ਖਾਦ ਦਾ ਕੰਮ ਕਰੇਗੀ।
ਜਿਹਨੂੰ ਕਹਿੰਦੇ ਆਪਾਂ treatment plant ਲਾਤੇ, STP।
treatment plant, sewerage, ਹਾਂ, STP, sewerage treatment plant, ਹਾਂਜੀ। ਤੇ ਉਹਦਾ ਕੰਮ ਸ਼ਹਿਰਾਂ ਸਾਰਾ ਕੁਛ ਇਹਦੇ ਵਿੱਚ ਹੈਗਾ।
ਇਹ ਸ਼ਹਿਰਾਂ ਦਾ ਮਲਬਾ ਵੀ ਇਹਦੇ ਵਿੱਚ ਹੀ ਹੈ, ਪਾਣੀ ਵੀ ਇਹਦੇ ਵਿੱਚ ਹੀ ਹੈ, ਸਾਰਾ ਕੁਝ ਇਕੱਠਾ ਕਰ।
ਉੱਥੇ ਤਾਂ ਮਤਲਬ ਤੁਸੀਂ ਕਹਿ ਲਓ ਕਿ ਜਿਹੜਾ ਸਾਡਾ ਟੱਟੀਆਂ ਦਾ ਹੈਗਾ, ਜਿਹੜਾ ਪਸ਼ੂਆਂ ਦੇ ਆਪਣੇ ਗੋਬਰ ਹੈ, ਕੁਛ ਹੈ, ਸਭ ਉਹਦੇ ਵਿੱਚ ਹੀ ਮਤਲਬ ਉਸ ਪਲਾਂਟ 'ਚ ਹੀ ਜਾਂਦਾ ਪਿਆ ਹੈਗਾ। ਸਿਰਫ ਉਹੀ ਨਹੀਂ ਜਾਂਦਾ ਪਿਆ ਨਾ, ਸਾਡੇ ਘਰਾਂ ਦੇ ਵਿੱਚ ਕਿੰਨੇ ਸਿੰਥੈਟਿਕ ਕੈਮੀਕਲ ਜਿਹੜੇ ਚਾਹੇ ਫਰਸ਼ ਸਾਫ਼ ਕਰਨ ਵਾਸਤੇ ਆ ਗਏ ਤੇ ਸਾਡੇ ਸ਼ੈਂਪੂ ਆ ਗਏ ਕਿੰਨੇ ਤਰ੍ਹਾਂ ਦੇ, ਕਿਤੇ ਸ਼ੀਸ਼ਾ ਸਾਫ਼ ਕਰਨ ਵਾਸਤੇ ਸਪਰੇਅ ਆ ਗਏ, ਉਹਨਾਂ ਸਭ ਦੇ ਵਿੱਚ ਜਿਹੜਾ ਹੈ ਨਾ ਇਹ ਕੈਮੀਕਲ ਦਾ ਰੂਪ ਅਲਟੀਮੇਟਲੀ ਤਾਂ ਸਾਡੇ ਪਾਸ ਹੀ ਇਹ ਪਾਣੀ 'ਚ ਹੀ ਜਾਣਾ ਘੁੰਮ ਫਿਰ ਕੇ। ਤੇ ਉਹਦਾ ਜਿਹੜਾ ਅਧਿਐਨ ਤੋਂ ਪਤਾ ਚੱਲਿਆ ਕਿ ਭਾਈ ਇਹ ਕੋਈ ਜ਼ਿਆਦਾ ਸਮਝਦਾਰੀ ਦੀ ਗੱਲ ਨਹੀਂ ਹੈਗੀ ਇਹਨੂੰ ਇੱਦਾਂ ਮਤਲਬ ਉੱਥੇ ਖੇਤਾਂ 'ਚ ਸਟਵਾਉਣਾ, ਕਿਉਂਕਿ ਉਹਨੇ ਤਾਂ ਪਸ਼ੂ ਮਾਰਨੇ ਸ਼ੁਰੂ ਕਰਤੇ। ਉਹਨੇ ਤਾਂ ਤੁਸੀਂ ਦੱਸੋ ਕਿ
ਇਹ ਕਿੰਨੀਆਂ ਸਟੇਟਾਂ ਦਾ ਅਧਿਐਨ ਹੈ, ਕੀ ਕੀਤਾ ਗਿਆ?
ਇਹ ਪੰਜ ਚਾਰ ਸਟੇਟਾਂ ਨੇ ਅਮਰੀਕਾ ਦੀਆਂ। ਮਿਸ਼ੀਗਨ ਹੈਗੀ ਇੱਕ ਤਾਂ ਜਿਹੜੀ ਮੇਨ ਹੈਗੀ ਹੈ ਜੀ, ਇੱਕ ਮੇਨ ਹੈਗੀ, ਇੱਕ ਟੈਕਸਸ ਹੈਗੀ। ਔਰ ਇੱਥੇ ਇਹਨਾਂ ਨੇ ਜਦੋਂ ਕਾਫੀ ਅੱਛੀ ਤਰ੍ਹਾਂ ਇਹਦੀ ਖੋਜ ਪੜਤਾਲ ਕੀਤੀ ਤਾਂ ਇਹ ਪਾਇਆ, ਜਿੱਦਾਂ ਇੱਕ ਐਗਜ਼ਾਮਪਲ ਇਸ ਜਿਹੜੀ 1 ਸਤੰਬਰ ਦਾ ਜਿਹੜਾ 2024 ਦਾ ਇੰਡੀਅਨ ਐਕਸਪ੍ਰੈਸ ਸੀਗਾ, ਉਹਦੇ 'ਚ ਇਹ ਨਿਊਜ਼ ਸੀਗੀ ਕਿ ਇੱਕ ਫਾਰਮ ਟੋਨੀ ਕੋਲਮਨ ਦਾ ਸੀਗਾ, ਜਿਹਨੇ ਕਿ 315 ਏਕੜ ਦੇ ਵਿੱਚ ਪਸ਼ੂ ਪਾਲ ਰੱਖੇ ਸਨ ਤੇ ਉਹ ਜਿਹੜਾ
ਪਸ਼ੂ ਪਾਲ ਰਹੇ ਸੀ ਤੇ ਨਾਲ ਜ਼ਮੀਨ ਵੀ 315 ਏਕੜ ਉਹਦੇ ਕੋਲ ਸੀਗੀ, ਇੰਨੇ ਵੱਡੀ।
ਹਾਂ, 315 ਏਕੜ ਜ਼ਮੀਨ, 315 ਏਕੜ ਜ਼ਮੀਨ ਸੀ ਉਹਦੇ ਵਿੱਚ। ਔਰ ਇਹ ਜਿਹੜਾ ਟੈਕਸਾਸ ਦਾ ਜਿਹੜਾ ਫਾਰਮ ਸੀਗਾ, ਉਹਦਾ ਇੱਕ ਹੈ ਸਿਨੈਗਰੋ ਹੈਗੀ ਜਿਹਨੂੰ ਕਿ ਗੋਲਡਮੈਨ ਸੈਕ ਐਸੈਟ ਮੈਨੇਜਮੈਂਟ ਜਿਹੜੀ ਕੰਪਨੀ ਹੈ ਨਾ, ਉਹਦੇ ਅੰਡਰ ਉਹਨਾਂ ਨੇ ਇਹਨੂੰ ਚਲਾਉਂਦੇ ਸਨ। ਗੋਲਡਮੈਨ ਸੈਕ ਦਾ ਬੈਂਕ ਹੈਗਾ ਅਮਰੀਕਾ ਦਾ। ਔਰ ਫਿਰ ਉਸ ਤੋਂ ਬਾਅਦ ਉਹ ਕੀ ਦੇਖਿਆ ਕਿ ਉਹ ਜਿਹੜੀਆਂ ਗੋਲਡਮੈਨ ਸੈਕ ਵਾਲੇ ਤਾਂ ਕਹਿੰਦੇ ਨੇ ਕਿ ਇਹ ਤਾਂ ਸਭ ਝੂਠ ਬੋਲਦੇ ਪਏ ਨੇ ਵਿਗਿਆਨਿਕ। ਜਿੱਦਾਂ ਵਾਤਾਵਰਣ ਦੇ ਸੰਬੰਧੀ ਵੀ ਮਤਲਬ ਸਾਡੇ ਮੋਦੀ ਜੀ ਵੀ ਕਹਿ ਛੱਡਦੇ ਨੇ ਕਿ ਨਹੀਂ ਨਹੀਂ, ਧਰਤੀ ਦਾ ਵਾਤਾਵਰਣ ਥੋੜ੍ਹਾ ਵਧਿਆ, ਇਹ ਤਾਂ ਸਾਡੇ ਲੋਕਾਂ ਦੀ ਗਰਮੀ ਨੂੰ ਸਹਿਣ ਕਰਨ ਦੀ ਜਿਹੜੀ ਸਹਿਣ ਸ਼ਕਤੀ ਨਾ ਉਹ ਕਮਜ਼ੋਰ ਹੋ ਗਈ ਹੈ, ਧਰਤੀ ਦਾ ਵਾਤਾਵਰਣ ਨਹੀਂ ਵਧਿਆ। ਤੇ ਇੱਦਾਂ ਹੀ ਉੱਥੇ ਵੀ ਕੰਪਨੀਆਂ ਇੱਦਾਂ ਹੀ ਮਤਲਬ ਜਿਹੜੀਆਂ ਝੂਠ ਬੋਲਦੀਆਂ ਹੈਗੀਆਂ। ਤਾਂ ਪੂਰੀ ਕੋਸ਼ਿਸ਼ ਕਰਦੇ ਪਏ ਨੇ ਜਿਨ੍ਹਾਂ ਨੇ ਇਸ ਫਾਰਮ ਨੂੰ ਜੋ ਵੀ ਲੋਨ ਸ਼ੋਨ ਦਿੱਤੇ ਹੋਣਗੇ ਨਾ ਕਿ ਭਾਈ ਇਹ ਨਹੀਂ, ਇਹ ਐਲੀਗੇਸ਼ਨ ਵਿਗਿਆਨਿਕਾਂ ਦੀ ਠੀਕ ਨਹੀਂ ਹੈ। ਤੇ ਇਹਨੂੰ ਲੈ ਕੇ ਹੁਣ ਕਿੱਥੇ ਤੱਕ ਜਿਹੜਾ ਹੈ ਨਾ, ਜੇ ਸਿਰਫ ਇੱਕ ਰਾਜ ਦੀ ਗੱਲ ਨਹੀਂ ਹੈਗੀ, ਇਹ ਤਾਂ ਚਾਰ ਪੰਜ ਰਾਜਾਂ ਦੇ ਮਤਲਬ ਸਟੇਟਾਂ ਦੇ ਵਿੱਚ ਅਮਰੀਕਾ ਦੇ ਇਹ ਪ੍ਰੋਬਲਮ ਦੇਖੀ ਗਈ ਹੈਗੀ। ਔਰ ਇਹ ਪ੍ਰੋਬਲਮ ਜਿਹੜੀ ਹੈਗੀ ਇਹ ਪਿਛਲੇ ਲੰਬੇ ਸਮੇਂ ਤੋਂ 25, 30, 40 ਸਾਲ ਤੋਂ ਜਿੱਥੇ ਜਿੱਥੇ ਵੀ ਉਹ ਵੇਸਟ ਸਿੱਟਦੇ ਚਲੇ ਆਏ, ਉੱਥੇ ਬੱਚਿਆਂ ਦੇ ਵਿੱਚ defect, pregnancy defect, fertility issue, ਬੱਚੇ ਨਹੀਂ ਹੋ ਰਹੇ, ਠੀਕ ਹੈ ਨਾ। ਤੇ ਇਹ ਸਾਰੇ ਇਸ਼ੂ ਜਦੋਂ ਇਨਵਾਇਰਮੈਂਟਲ ਆਏ ਤਾਂ ਬਹੁਤ ਹੀ ਇਨ
ਪਰ ਉਹਨਾਂ ਨੇ ਤਾਂ ਇਹ ਕਿਹਾ ਜਾਂਦਾ ਉਹਨਾਂ ਕੋਲ ਸਭ ਤੋਂ ਜ਼ਿਆਦਾ ਲੇਟੈਸਟ ਟੈਕਨੋਲੋਜੀ ਹੈ।
ਜੀ।
ਉੱਥੇ ਓਨੈਸਟਲੀ ਮਤਲਬ ਜਾਂ ਰੂਲ ਸਖਤ ਕਹਿ ਲਓ, ਉੱਥੇ ਟਰੀਟਮੈਂਟ ਪਲਾਂਟ ਵੀ ਪੂਰੇ ਲੱਗਦੇ ਨੇ।
ਹਾਂ, ਲੱਗਦੇ ਹੈਗੇ,
ਉਹ ਆਪਣੇ ਵਾਂਗ ਹੇਰਾਫੇਰੀ ਵੀ ਨਹੀਂ ਹੋ ਸਕਦੀ ਵੀ ਚਲਾ ਲਾ ਤਾਂ ਲਿਆ ਚਲਾਉਂਦੇ ਨਹੀਂ, ਜ਼ਮੀਨ ਵੀ ਬਥੇਰੀ ਖਾਲੀ ਹੈ।
ਚਲਾਉਂਦੇ ਨਹੀਂ, ਹਾਂ ਬਿਲਕੁਲ,
ਜੇਕਰ ਇਹ ਗੱਲ ਕਰਨ ਤਾਂ ਫਿਰ ਕਿਉਂ ਹੋ ਗਿਆ? ਇਹਦਾ ਮਤਲਬ ਟਰੀਟਮੈਂਟ ਪਲਾਂਟ ਵੀ ਇਹਨਾਂ ਨੂੰ ਟਰੀਟ ਨਹੀਂ ਕਰ ਪਾਉਂਦੇ।
ਉਹ ਸੋਲੂਸ਼ਨ ਨਹੀਂ ਹੈ ਇਹਦਾ ਮਤਲਬ, ਕਿਉਂਕਿ ਜਿਹੜਾ ਸਾਡਾ ਸਾਰਾ ਸਾਈਕਲ ਹੈ ਨਾ, ਇਹ ਮਤਲਬ ਰੀਸਾਈਕਲ ਕੁਛ ਨਹੀਂ ਹੁੰਦਾ ਪਿਆ ਇਹਦੇ ਵਿੱਚ। ਅਗਰ ਅਸੀਂ ਆਪਣੇ 40 ਸਾਲ ਪੁਰਾਣਾ ਪੰਜਾਬ ਦੇ ਪਿੰਡਾਂ ਦਾ ਹਾਲ ਦੇਖੀਏ ਅਸੀਂ, ਤਾਂ ਸਾਡਾ ਪਾਣੀ ਕੋਈ ਵੇਸਟ ਜਾਂਦਾ ਹੀ ਨਹੀਂ ਸੀਗਾ।
ਜਿਹੜਾ ਘਰ 'ਚ ਜਿਹੜਾ ਪਾਣੀ ਨਹਾਉਣ ਧੋਣ ਤੋਂ ਬਾਅਦ ਹੈਂਡ ਪੰਪ ਨਾਲ ਖਿੱਚਦੇ ਸੀਗੇ, ਉਹ ਜਾ ਕੇ ਆਪਣੇ ਬਾਥਰੂਮ ਦੇ ਥਰੂ ਰਾਹੀਂ ਜਾ ਕੇ ਕਿਤੇ ਆਪਣਾ, ਔਰ ਸਾਬਣ ਵੀ ਘਰ ਹੀ ਬਣਾਉਂਦੇ ਸੀਗੇ, ਠੀਕ ਹੈ ਨਾ। ਔਰ ਸਾਰਾ ਕੱਪੜੇ ਧੋਣ ਦਾ ਸਾਬਣ ਵੀ ਉਹ ਕਿਤੇ ਪੇੜ ਪੌਦਿਆਂ 'ਚ ਚਲੇ ਜਾਂਦਾ ਸੀਗਾ, ਉੱਥੇ ਜਜ਼ਬ ਹੋ ਜਾਣਾ। ਔਰ ਜਿਹੜਾ ਬਾਕੀ ਜਿਹੜਾ ਪਾਣੀ ਹੁੰਦਾ ਸੀਗਾ, ਉਹ ਕਿਤੇ ਪੌਂਡ 'ਚ ਜਾ ਕੇ ਇਕੱਠਾ ਹੋ ਜਾਇਆ ਕਰਦਾ ਸੀ। ਬਰਸਾਤ ਦਾ ਜਾਂ ਦੂਜਾ ਸਾਰਾ ਪਾਣੀ, ਉਹਦੇ 'ਤੇ ਵੀ ਕਾਈ ਆ ਜਾਂਦੀ, ਪਸ਼ੂ ਉਸ 'ਚ ਜਾ ਕੇ ਨਹਾ ਧੋ ਲੈਂਦੇ। ਉਹ ਜਦੋਂ ਸੁੱਕ ਜਾਂਦੇ ਜੂਨ ਦੇ ਮਹੀਨੇ ਆ ਕੇ, ਫਿਰ ਉਹਦੀ ਉਹ ਗਾਦ ਜਿਹੀ ਕੱਢ ਕੇ ਫਿਰ ਸਫਾਈ ਕਰ ਛੱਡਦੇ, ਤਾਂ ਕਿ ਉਸ 'ਚ ਐਬਜ਼ੌਰਬ ਦੁਬਾਰਾ ਪਾਣੀ ਜਦੋਂ 'ਚ ਜ਼ਿਆਦਾ ਆਵੇ, ਐਬਜ਼ੌਰਬ ਕਰ ਜਾਵੇ। ਅਤੇ ਉਹਦੀ ਫਿਰ ਦੀਵਾਰ ਉਹਦੀ ਆਪਣਾ ਉਹਨੂੰ ਕੁੱਟ, ਉਹਨੂੰ ਉਸ 'ਚੋਂ ਕੱਢ ਕੇ, ਕੁੱਟ ਕੇ ਦੁਬਾਰਾ ਜਿਹੜੀ ਹੈਗੀ ਥੋੜ੍ਹੀ ਤਾਜ਼ੀ ਮਿੱਟੀ ਮਿਲਾ ਕੇ ਆਪਣੇ ਫਰਸ਼ ਲਿਪ ਦਿੰਦੇ, ਦੀਵਾਰਾਂ ਲਿਪ ਛੱਡਦੇ ਸਨ। ਇਹ ਪੂਰਾ ਰੀਸਾਈਕਲ ਸੀਗਾ 100%। ਲੇਕਿਨ ਹੁਣ ਇਹ ਸਾਡੇ 'ਤੇ ਇੱਕ ਇੱਦਾਂ ਦਾ ਹੈ ਕਿ ਜਿੱਦਾਂ ਮੇਰੀ ਟੰਗ ਬਿਲਕੁਲ ਚੰਗੀ ਭਲੀ ਚੱਲਦੀ ਪਈ ਹੈਗੀ, ਕੋਈ ਮੇਰਾ ਆ ਕੇ ਦਿਮਾਗ ਕੋਈ ਇੱਦਾਂ ਚੁਰਾ ਲੇ ਕਿ ਵਿਮਲ, ਬਸ ਤੂੰ ਇੱਕ ਵਾਰ ਨਾ ਇਹ ਪਲਾਸਟਰ ਲਗਾ ਕੇ ਦੇਖ ਲੈ ਯਾਰ, ਫਿਰ ਸਟੀਲ ਦੀ ਰੋਡ ਦੀ ਤਰ੍ਹਾਂ ਤੇਰੀ ਟੰਗ ਹੈ ਨਾ ਇੰਨੀ ਮਜ਼ਬੂਤ ਹੋ ਜਾਏਗੀ ਨਾ, ਚਾਹੇ ਤੂੰ ਕਿੱਥੋਂ ਵੀ ਜੰਪ ਮਾਰੀ, ਉਹ ਚਲਦੀ ਭਲੀ ਟੰਗ ਜਿਹੜੀ ਹੈ ਨਾ ਉਹ ਸਾਰੀ ਖੜ੍ਹੀ ਕਰ ਦੇਊਗਾ ਇੱਦਾਂ ਦਾ ਪਲਾਸਟਰ ਤਾਂ ਨਾ। ਇਹ ਕੁਛ ਇੱਦਾਂ ਦਾ ਹੀ ਸਾਰਾ ਮਾਹੌਲ ਬਣਿਆ ਹੈਗਾ ਕਿ ਸਾਨੂੰ ਤੇ ਆ ਕੇ ਜ਼ਬਰਦਸਤੀ ਦਿਮਾਗ 'ਚ।
ਪਰ ਲੋਕ ਇਹ ਕਹਿ ਰਹੇ ਨੇ ਕਿ ਫਿਰ ਵਿਕਾਸ ਕਿਵੇਂ ਹੋਊਗਾ, ਫਿਰ ਅੱਗੇ ਕਿਵੇਂ ਵਧਾਂਗੇ, GDP ਕਿਵੇਂ ਵਧੂਗੀ, ਨੌਕਰੀਆਂ ਕਿਵੇਂ ਮਿਲਣਗੀਆਂ?
ਦੇਖੋ, ਵਿਕਾਸ ਤਾਂ ਇੱਦਾਂ ਨਾ, ਵਿਕਾਸ ਤਾਂ ਨਾ ਸੀਮਿਤ ਧਰਤੀ ਹੈ। ਹੁਣ ਇਹ ਸੀਮਿਤ ਧਰਤੀ ਦੇ ਉੱਤੇ ਤੁਸੀਂ ਮਤਲਬ ਬੇਅੰਤ, ਮਤਲਬ ਕਹਿੰਦੇ ਨੇ ਕਿ ਅਨਬਾਉਂਡਡ ਜਾਂ ਅਨਕੰਟਰੋਲਡ, ਤੁਸੀਂ ਕਿੱਦਾਂ ਖਣਿਜ ਕੱਢ ਸਕਦੇ ਹੋ, ਕਿੱਦਾਂ ਜੰਗਲ ਕੱਟ ਸਕਦੇ ਹੋ? ਮਤਲਬ ਕਿ ਤੁਸੀਂ ਇਹ ਸੋਚੋ ਕਿ ਬਸ ਕੱਟੀ ਜਾਓ, ਕੱਟੀ ਜਾਓ ਔਰ ਖਣਿਜ ਕੱਢੀ ਜਾਓ, ਕੱਢੀ ਜਾਓ। ਅਮਰੀਕਾ ਦੇ ਵਿੱਚ ਹੀ ਅਗਰ ਆਪਾਂ ਦੇਖਦੇ ਹੈਗੇ ਤਾਂ 5 ਤੋਂ ਮਤਲਬ ਜਿਹੜੀ ਦੁਨੀਆ ਦੀ 5% ਆਬਾਦੀ ਹੈਗੀ 33 ਕਰੋੜ, ਤੇ ਉਹ ਦੁਨੀਆ ਦਾ 25 ਤੋਂ 30% ਜਿਹੜਾ ਨਾ ਮਟੀਰੀਅਲ ਜਾਂ ਜਿਹੜੇ ਪੂਰੇ ਐਨਰਜੀ ਤੇ ਮਟੀਰੀਅਲ ਕੰਜ਼ਿਊਮ ਕਰਦੇ ਪਏ ਨੇ ਪੂਰੇ ਅਮਰੀਕਾ ਦੇ। ਤੇ ਉਹ ਸਾਨੂੰ ਵੀ ਪ੍ਰੇਰਿਤ ਕਰਦੇ ਨੇ ਕਿ ਤੁਸੀਂ ਵੀ ਸਾਡੇ ਜੈਸੇ ਲਾਈਫ ਸਟਾਈਲ ਆਪਣੇ ਜੀਵਨ 'ਚ ਲੈ ਕੇ ਆਓ, ਚਾਈਨੀਜ਼ ਤੇ ਇੰਡੀਅਨ। ਜੇ ਕਿਤੇ ਅਸੀਂ ਮਤਲਬ ਉਸ ਤਰ੍ਹਾਂ ਦੇ ਲੈਵਲ 'ਤੇ ਚਲੇ ਜਾਈਏ ਤਾਂ ਸਾਨੂੰ ਇੱਕ ਨਹੀਂ 4 ਤੋਂ 5 ਧਰਤੀਆਂ ਚਾਹੀਦੀਆਂ। ਧਰਤੀ ਸੀਮਿਤ ਹੈ। ਇਹਦੀ ਐਗਜ਼ਾਮਪਲ ਅਸੀਂ ਇੱਕ ਸੀਮਿਤ ਲਈਏ ਕਿ ਸੀਮਿਤ ਧਰਤੀ ਮਤਲਬ ਇੱਕ ਬੇਬੀ ਪੈਦਾ ਹੋਇਆ ਨਵਾਂ, ਉਹਦੇ ਵਾਸਤੇ ਮਦਰ ਮਿਲਕ is ਦੀ ਸਭ ਤੋਂ ਵੱਡਾ ਉਹਦੇ ਵਾਸਤੇ ਉਹ ਮਤਲਬ ਇੱਕ ਤਰ੍ਹਾਂ ਕੀ ਕਿਹਾ ਜਾਵੇਗਾ ਉਹਨੂੰ, ਨਿਆਮਤ ਹੈ, ਅੰਮ੍ਰਿਤ ਹੈ ਉਹਦੇ ਵਾਸਤੇ।
ਨਿਆਮਤ ਹੈ, ਅੰਮ੍ਰਿਤ ਹੈ।
ਹੁਣ ਉਹ ਕੋਈ ਐਸਾ ਬੱਚਾ ਮੂਰਖ ਹੋ ਜਾਏ ਜਾਂ ਉਹਦਾ ਪਤਾ ਨਹੀਂ ਕੀ ਹੋ ਜਾਏ ਕਿ ਉਹ ਮੰਮੀ ਦਾ ਜਿਹੜਾ ਬ੍ਰੈਸਟ ਛੱਡੇ ਹੀ ਨਾ, ਨਾ ਉਹਨੂੰ ਖਾਣਾ ਖਾਣ ਦੇਵੇ ਤੇ ਪੀਂਦਾ ਹੀ ਜਾਵੇ, ਪੀਂਦਾ ਹੀ ਜਾਵੇ, ਪੀਂਦਾ ਹੀ ਜਾਵੇ, ਤਾਂ ਫਿਰ ਉਸ ਤੋਂ ਬ੍ਰੈਸਟ 'ਚੋਂ ਕੀ ਆਏਗਾ? ਖੂਨ ਹੀ ਆਏਗਾ ਨਾ। ਤੇ ਇਸ ਤਰ੍ਹਾਂ ਦੀ ਹਾਲਤ ਅਸੀਂ ਆਪਣੀ ਧਰਤੀ ਦੀ ਕਰ ਛੱਡੀ ਹੈਗੀ ਕਿ ਸੀਮਿਤ ਧਰਤੀ ਹੈਗੀ। ਅਸੀਂ ਤਾਂ ਆਉਣ ਵਾਲੀ ਪੀੜ੍ਹੀਆਂ ਦਾ ਵੀ ਕੋਈ ਖਿਆਲ ਨਹੀਂ ਕਰਦੇ ਪਏ ਕਿ ਅਸੀਂ ਤਾਂ ਉਹਨਾਂ ਦੇ ਵੀ ਹਿੱਸੇ ਦਾ ਖਾਂਦੇ ਪਏ ਹੈਗੇ। ਤਾਂ ਇਹ ਜਿਹੜਾ ਕਿੰਨਾ ਹੀ ਅਸੀਂ ਮਤਲਬ ਸਾਫ਼ ਕਰ ਲਈਏ ਆਪਣੇ ਕੈਮੀਕਲ ਟੈਸਟ ਕਰ ਕਰਕੇ ਕਿ ਅਸੀਂ ਇਹ ਸਾਫ਼ ਕਰ ਲਿਆ, ਪਰ ਕਿਉਂਕਿ ਅਸੀਂ
ਹੁਣ ਦੁਨੀਆ 'ਚ ਦੋ ਗੱਲਾਂ ਹੋਈਆਂ, ਪੈਰਿਸ ਐਗਰੀਮੈਂਟ ਹੈ, ਇਹ ਤੋਂ ਪਹਿਲਾਂ ਜਿਹੜਾ ਰਿਓ ਡੀ ਜਨੇਰੀਓ 'ਚ ਐਗਰੀਮੈਂਟ ਹੋਇਆ ਸੀਗਾ ਕੁਆਟਰ ਕੋਇਟੋ ਪ੍ਰੋਟੋਕੋਲ ਬਈ ਬੜੀ ਦੇਰ ਚੱਲਿਆ, ਫਿਰ ਪੈਰਿਸ ਆਇਆ, ਫਿਰ ਉਹ ਤੋਂ ਬਾਅਦ ਆਇਆ।
ਜੀ 92 ਤਰ੍ਹਾਂ, ਹਾਂ ਹਾਂ,
ਉਹ ਕਹਿੰਦੇ ਨੇ ਆਪਾਂ ਗ੍ਰੀਨ ਐਨਰਜੀ ਯੂਜ਼ ਕਰਨੀ ਹੈ, ਗ੍ਰੀਨ ਟੈਕਨੋਲੋਜੀ ਯੂਜ਼ ਕਰਨੀ ਹੈ, ਤੇ ਇਹ ਸਾਰਾ ਇੱਕ ਤਰੀਕਾਕਾਰ ਹੈ, ਤੇ ਇਹਦੇ ਲਈ ਹੈ ਵੀ ਆਪਾਂ ਇੱਕ ਫੰਡ ਬਣਾਉਣਾ ਤੇ ਇਕੱਠਾ ਕਰਨਾ।
ਹਾਂ,
ਇਹਦਾ ਮਤਲਬ ਇਹ ਜਿਹੜੀ ਖੋਜ ਹੈ, ਇਹ ਤਾਂ ਉੱਤੇ ਵੀ ਸਵਾਲੀਆ ਨਿਸ਼ਾਨ ਲਾਉਂਦੀ ਹੈ ਕਿ ਗ੍ਰੀਨ ਟੈਕਨੋਲੋਜੀ ਜੋ ਮਰਜ਼ੀ ਬਣਾ ਲਓ, ਉਹਦੇ ਨਾਲ ਇਹ ਮਾਮਲੇ ਹੱਲ ਨਹੀਂ ਹੋਣ ਵਾਲੇ ਲੰਮੇ ਸਮੇਂ 'ਚ।
ਕੁਛ ਵੀ ਬਣਾ ਲਓ, ਬਿਲਕੁਲ ਨਹੀਂ ਹੋਣੇ ਹੱਲ। ਹੁਣ ਜਿੱਦਾਂ ਇੱਕ ਤੁਸੀਂ ਅਗਰ ਮੈਨੂੰ ਇਜਾਜ਼ਤ ਦੇਵੋ ਤਾਂ ਥਰਮਲ ਪਲਾਂਟ ਦੀ ਐਗਜ਼ਾਮਪਲ ਦੱਸਾਂ ਇੱਕ। ਹੁਣ ਮੈਂ 2006 ਦੇ ਵਿੱਚ ਨਾ ਕੋਈ ਭਾਰਤ ਦੇ ਕਿ 9-10 ਥਰਮਲ ਪਾਵਰ ਪਲਾਂਟ ਦੇ ਵਿੱਚ ਪੜ੍ਹਾਉਣ ਵਾਸਤੇ ਗਿਆ। ਇੱਕ ਜਗ੍ਹਾ ਕਿਤੇ ਇਹ ਡਿਟੇਲ 'ਚ ਜਿੱਥੇ ਕਿੱਥੇ ਰਾਮਾਗੁੰਡਮ ਗਏ, ਕੋਰਬਾ ਗਏ, ਝਾਰਖੰਡ ਦੇ ਵਿੱਚ ਸ਼ਕਤੀ ਨਗਰ ਗਏ, ਰਾਮਾਗੁੰਡਮ ਆਂਧਰਾ ਪ੍ਰਦੇਸ਼ ਸੀਗਾ, ਇੱਧਰ ਗੁਜਰਾਤ ਗਏ। ਰਾਮਾਗੁੰਡਮ ਦਾ ਉਸ ਵੇਲੇ 2000 ਮੈਗਾਵਾਟ ਦਾ ਪਲਾਂਟ ਸੀਗਾ, ਜਿਹਦੇ ਵਿੱਚ 40,000 ਟਨ ਕੋਇਲਾ ਰੋਜ਼ ਦਾ ਜਲਦਾ ਪਿਆ ਸੀਗਾ। ਤੇ ਮੈਂ ਕਿਹਾ ਭਾਈ ਇਹ ਕੋਲੇ ਦਾ ਕਰਦੇ ਕਿਉਂ? ਕਹਿੰਦੇ ਜੀ ਇਹਦਾ ਫਲਾਈ ਐਸ਼ ਬਣਦਾ 1/3, 13,000 ਟਨ। ਕਿੱਥੇ ਸਿੱਟਦੇ ਹੋ ਜੀ? ਇਹ 1.5 ਕਿਲੋਮੀਟਰ ਬਾਈ 2.5 ਕਿਲੋਮੀਟਰ ਦਾ ਇੱਕ ਵਾਟਰ ਜਿਹੜਾ ਹੈ ਨਾ ਉਹ ਹੈਗਾ ਪੌਂਡ, ਉਸ ਨੂੰ ਡੰਪ ਕਰੀ ਜਾ ਰਹੇ ਸਨ। ਤੇ ਉੱਥੇ ਜਾ ਕੇ ਜਦੋਂ ਮੈਂ ਕਿਹਾ ਦੇਖਿਆ, ਉਹ ਦਿਖਾਉਣ ਲੈ ਗਏ ਤਾਂ ਉੱਥੇ 8, 10, 12 ਮੀਟਰ ਦੇ ਫਲਾਈ ਐਸ਼ ਦੇ ਢੇਰ ਹੀ ਲੱਗੇ ਹੋਏ, ਠੀਕ ਹੈ ਨਾ। ਤੇ ਫਿਰ ਅਹਿਸਾਸ ਹੋਇਆ ਕਿ ਇਹ ਬਿਜਲੀ ਜਿਹੜੀ ਸਾਨੂੰ ਮਤਲਬ 2.5-3 ਰੁਪਏ ਲੀਟਰ, ਸੌਰੀ ਯੂਨਿਟ ਮਿਲਦੀ ਸੀਗੀ ਉਸ ਵੇਲੇ 6 ਦੇ ਵਿੱਚ, ਇਹਦੀ ਅਸਲੀ ਕੀਮਤ ਕੌਣ ਅਦਾ ਕਰ ਰਿਹਾ? ਅਸਲੀ ਕੀਮਤ ਮਤਲਬ ਉੱਥੇ ਦੇ ਕਿਸਾਨ, ਉੱਥੇ ਦਾ ਵਾਤਾਵਰਨ, ਉੱਥੇ ਦੇ ਜੀਵ ਜੰਤੂ, ਉਹਨਾਂ ਦੇ ਜੀਵਨ 'ਤੇ ਮਤਲਬ ਐਸਿਡ ਰੇਨ ਹੋ ਰਹੀ ਹੈ ਉੱਥੇ। ਤਾਂ ਇਸੇ ਤਰ੍ਹਾਂ ਹੀ ਇਹ ਜਿਹੜੇ ਸਾਡੇ ਟਰੀਟਮੈਂਟ ਸੀਵਰੇਜ ਦਾ ਜਿਹੜਾ ਪਾਣੀ ਹੈਗਾ, ਇਹ ਵੀ ਉਹਨਾਂ ਖੇਤਾਂ 'ਚ ਹੀ ਜਾਣਾ, ਚਾਹੇ ਉਹ ਥਰਮਲ ਪਲਾਂਟ ਦਾ ਵੇਸਟ ਹੋਵੇ, ਚਾਹੇ ਸਾਡਾ ਸ਼ਹਿਰਾਂ ਦਾ ਵੇਸਟ ਹੋਵੇ, ਅਲਟੀਮੇਟਲੀ ਤਾਂ ਜਾ ਕੇ ਇਹਨੇ ਮਤਲਬ ਪ੍ਰਕਿਰਤੀ ਦਾ ਵਿਨਾਸ਼ ਹੀ ਕਰਨਾ ਹੈਗਾ।
ਇਹ ਤਾਂ ਜਿਹੜੀ ਥਰਮਲ ਬਿਜਲੀ ਹੈ, ਇਹ ਤਾਂ ਸਭ ਤੋਂ ਜ਼ਿਆਦਾ ਪੋਲਿਊਟਡ ਇੰਡਸਟਰੀ ਗਿਣੀ ਗਈ ਹੈ ਵੈਸੇ, ਜ਼ਿਆਦਾ ਪੋਲਿਊਸ਼ਨ ਹੈ।
ਸਭ ਤੋਂ ਜ਼ਿਆਦਾ ਪੋਲਿਊਟਡ। ਹਾਂ
ਪਰ ਹੁਣ ਜੇਕਰ ਆਪਾਂ ਇਹ ਗੱਲ ਕਰੀਏ, ਸਾਡੇ ਕਾਫੀ ਅੰਦੋਲਨ ਚੱਲ ਰਹੇ ਨੇ ਪੰਜਾਬ 'ਚ, ਈਵਨ ਦੇਸ਼ 'ਚ ਵੀ ਚੱਲ ਰਹੇ ਨੇ। ਇੱਕ ਤਾਂ ਦਰਿਆ ਬਿਲਕੁਲ ਪ੍ਰਦੂਸ਼ਿਤ ਹੋ ਚੁੱਕੇ ਨੇ, ਧਰਤੀ ਹੇਠਲਾ ਪਾਣੀ ਵੀ ਪ੍ਰਦੂਸ਼ਿਤ ਹੋ ਗਿਆ, ਤੇ ਉਹਦੇ ਤੇ ਹੁਣ ਥੋੜ੍ਹੀ ਅਵੇਅਰਨੈਸ ਆਉਣੀ ਸ਼ੁਰੂ ਹੈ, ਲੋਕ ਅੰਦੋਲਨ ਕਰ ਰਹੇ ਆ।
ਜੀ, ਬਿਲਕੁਲ ਜੀ।
ਲੋਕ ਉੱਥੇ ਉਹੋ ਜਿਹੀਆਂ ਫੈਕਟਰੀਆਂ ਨਹੀਂ ਲੱਗਣ ਦਿੰਦੇ ਜਿਹੜੀਆਂ ਪੋਲਿਊਸ਼ਨ ਫੈਲਾਉਂਦੀਆਂ ਨੇ।
ਹੂੰ,
ਲੋਕ ਇਹ ਕਹਿੰਦੇ ਨੇ ਕਿ ਜਿਵੇਂ ਆ ਬੁੱਢੇ ਨਾਲੇ ਤੇ ਲੱਗਿਆ ਕਾਲੇ ਪਾਣੀ ਦੇ ਖਿਲਾਫ ਮੋਰਚਾ ਇੱਕ, ਤੇ ਹੋਰ ਬਹੁਤ ਸੀ ਸਾਰੀਆਂ ਚੀਜ਼ਾਂ ਨੇ।
ਹਾਂ,
ਤੇ ਜਿਹੜੇ ਲੋਕ ਇਹ ਮੋਰਚੇ ਲਾ ਰਹੇ ਨੇ, ਸਰਕਾਰਾਂ ਤੇ ਜਿਹੜੇ ਤੁਹਾਡੇ ਵਰਗੀਆਂ ਸੰਸਥਾਵਾਂ 'ਚ ਪੜ੍ਹ ਕੇ ਪੜ੍ਹਾਏ ਨੇ ਤੁਹਾਡੇ ਬੱਚੇ ਇੰਜੀਨੀਅਰ ਦੇ ਰੂਪ ਦੇ ਵਿੱਚ, ਉਹ ਇੰਜੀਨੀਅਰ ਤੇ ਉਹ ਕਿੰਨੇ ਸਾਇੰਟਿਸਟ, ਉਹ ਸਾਰੇ ਤਾਂ ਇਹ ਕਹਿੰਦੇ ਨੇ ਵੀ ਇਹ ਲੋਕਾਂ ਨੂੰ ਤਾਂ ਪਤਾ ਨਹੀਂ, ਇਹ ਤਾਂ ਮੂਰਖ ਨੇ, ਸਾਨੂੰ ਪਤਾ ਅਸੀਂ ਪੜ੍ਹੇ ਲਿਖੇ ਬੰਦੇ ਆ, ਅਸੀਂ ਡਿਜ਼ਾਈਨ ਕਰਨਾ ਜਾਣਦੇ ਆ।
ਹੂੰ
ਤੇ ਉਹ ਲੋਕਾਂ ਦੀ ਤਾਂ ਸੁਣ ਹੀ ਨਹੀਂ ਰਹੇ। ਫਿਰ ਲੋਕ ਇਹ ਕਹਿ ਵੀ ਦਿੰਦੇ ਨੇ ਵੀ ਤੂੰ ਮਾਹਰ ਥੋੜ੍ਹੀ ਆ, ਮਾਹਰ ਤਾਂ ਇਹ ਬੰਦਾ।
ਜੀ।
ਇਹ ਕਿਉਂ ਹੋ ਰਿਹਾ, ਇਹ ਕਿਉਂ ਵਾਪਰ ਰਿਹਾ?
ਦਰਅਸਲ ਕਿਆ ਹੈ ਨਾ ਕਿ ਜਿਹੜਾ ਲੋਕਾਂ ਦਾ, ਬੱਚਿਆਂ ਦਾ ਜਿਹੜਾ ਅਸੀਂ ਗਿਆਨ ਹੈ ਨਾ, ਮਤਲਬ ਉਹ ਅਸੀਂ ਬੇਸਿਕ ਲੈਵਲ ਤੋਂ ਹੀ ਬਹੁਤ ਤਿੱਖੇ, ਮਤਲਬ ਬਹੁਤ ਤੇਜ਼ੀ ਦੇ ਨਾਲ ਨਾ ਉਹਨਾਂ ਦਾ ਗਿਆਨ ਐਬਜ਼ੌਰਬ ਕਰਨ ਦੀ ਜਿਹੜੀ ਖਮਤਾ ਹੈ ਨਾ, ਉਹ ਅਸੀਂ ਖਤਮ ਕਰਦੇ ਪਏ ਹੈਗੇ। ਕਿਉਂਕਿ ਉਹਨਾਂ ਨੂੰ ਅਸੀਂ ਜੋ ਸਾਡੇ ਟਾਈਮ ਦੇ ਵਿੱਚ ਸਕੂਲ ਐਗਜ਼ਾਮ ਹੁੰਦੇ ਸਨ ਕਿ ਬੱਚਾ ਕੁਝ ਸਬਜੈਕਟਿਵ ਤੌਰ ਦੇ ਉੱਤੇ ਕੁਝ ਲਿਖਦਾ ਹੁੰਦਾ ਸੀਗਾ, ਜਾ ਕੇ ਸੋਚ ਕੇ ਦੋ ਚਾਰ ਸੈਂਟੈਂਸ ਕੁਛ ਤਾਂ ਲਿਖਦਾ ਸੀਗਾ। ਹੁਣ ਤਾਂ ਹਰ ਚੀਜ਼ ਰੱਟ ਲਓ ਜਾ ਕੇ, ਜਿੱਦਾਂ ਇੱਕ ਟੇਢੀ ਛੱਤ ਹੋਵੇ, ਉਸ 'ਤੇ ਬਾਰਿਸ਼ ਪੈਂਦੀ ਹੈ ਤੇ ਸਾਰਾ ਪਾਣੀ ਹੜ੍ਹ ਜਾਂਦਾ ਹੈ। ਇਹ ਗਿਆਨ ਵੀ ਇੱਦਾਂ ਹੀ ਹੈ ਕਿ ਛੇਵੀਂ ਪਾਸ ਕੀਤੀ ਤਾਂ ਸੱਤਵੀਂ 'ਚ ਜਾ ਕੇ ਸਾਰਾ ਭੁੱਲ ਗਏ ਛੇਵੀਂ ਦਾ, ਸੱਤਵੀਂ ਪਾਸ ਕੀਤੀ ਤਾਂ ਪਿਛਲਾ ਭੁੱਲ ਗਏ। ਵੀ ਤੁਸੀਂ ਉਸ ਵੇਲੇ 100 'ਚੋਂ 100 ਨੰਬਰ ਲੈ ਕੇ ਆ ਜਾਓ, ਪਿਛਲਾ ਚਾਹੇ ਸਾਰਾ ਭੁੱਲਦੇ ਜਾਵੋ। ਤੇ ਜਦੋਂ ਅਸੀਂ ਗਿਆਨ ਦੇ ਵਿੱਚ ਹੀ ਬੱਚਿਆਂ ਨੂੰ ਉਹ ਅਹਿਸਾਸ ਤਾਂ ਦਿਲਾਇਆ ਨਹੀਂ, ਜੋ ਵੀ ਅਸੀਂ ਉਹਨੂੰ ਇਸ ਸਿਧਾਂਤ ਪੜ੍ਹਾਉਂਦੇ ਪਏ ਹੈਗੇ, ਤਾਂ ਫਿਰ ਉਹਨਾਂ 'ਚ ਉਹ ਤਾਕਤ ਕਿੱਦਾਂ ਆਏਗੀ ਉਸ ਗੱਲ ਨੂੰ ਪੂਰੀ ਦ੍ਰਿੜਤਾ ਦੇ ਨਾਲ ਡਟ ਕੇ ਕਹਿਣ ਦੀ ਕਿ ਭਾਈ ਇਹ ਸਭ ਵਾਸਤੇ ਖਤਰਾ ਹੈ।
ਪਰ ਉਹਨੂੰ ਤਾਂ ਅਸੀਂ ਇਹ ਕਹਿ ਰਹੇ ਵੀ ਉਹ ਸਕਿੱਲਫੁੱਲ ਹੈ, ਇਹਦਾ ਮਤਲਬ ਹੁਨਰ ਹੈ ਉਹਦੇ ਕੋਲ, ਹੁਨਰ ਹੈ, ਉਹ ਹੁਨਰ ਨੂੰ ਆਪਣੇ ਨੂੰ ਵਰਤਦਾ, ਉਹਨੂੰ ਦੇਖਣ ਦੀ ਉਹਦੇ ਕੋਲ ਨਜ਼ਰੀਆ ਨਹੀਂ, ਤੁਹਾਡਾ ਕਹਿਣ ਦਾ।
ਹਾਂ, ਨਜ਼ਰੀਆ ਨਹੀਂ ਹੈ। ਮਤਲਬ ਸਿੰਪਲ ਜੀ, ਮਤਲਬ ਕੁਛ ਗੱਲ ਅਸੀਂ ਲੈ ਲਈਏ ਨਾ, ਮਤਲਬ ਜਿਸ ਤਰ੍ਹਾਂ ਸੀਵਰੇਜ ਟਰੀਟਮੈਂਟ ਪਲਾਂਟ ਦੀ ਐਗਜ਼ਾਮਪਲ ਲਈਏ, ਇੱਕ ਕਾਫੀ ਅੱਛੇ ਯੂਨੀਵਰਸਿਟੀ ਦੇ ਵਿੱਚ ਸੀਵਰੇਜ ਟਰੀਟਮੈਂਟ ਪਲਾਂਟ ਸੀਗਾ, ਲਗਵਾਇਆ ਸਾਡੇ ਦੋਸਤ ਨੇ। ਇੱਕ ਉਹ ਦੋਸਤ ਜਿਹੜਾ ਸੀਗਾ ਆਪਣਾ ਅਮਰੀਕਾ ਰਹਿ ਕੇ ਆਇਆ, ਫਰਾਂਸ ਰਹਿ ਕੇ ਆਇਆ, ਤੇ ਇੱਕ ਡੈਗਰਾਮਾਉਂਟ ਕੰਪਨੀ ਹੈ ਜਿਹੜੀ ਗੁੜਗਾਉਂ ਜਾਂ ਕਿਤੇ ਵੱਡੇ ਵੱਡੇ ਸੀਵਰੇਜ ਟਰੀਟਮੈਂਟ ਪਲਾਂਟ ਦੇਖਦੀ ਹੈਗੀ, ਤੇ ਉਹਦੇ ਨਾਲ ਕਈ ਵਾਰ ਗੱਲ ਹੋਈ। ਉਹ ਕਹਿੰਦਾ ਜੇ ਜਿੰਨਾ ਵੀ ਅਸੀਂ ਟਰੀਟ ਕਰ ਲਈਏ, ਇਹ ਇੱਕ ਤਰ੍ਹਾਂ ਜ਼ਹਿਰ ਹੈਗਾ, ਇਹਨੂੰ ਖੇਤਾਂ 'ਚ ਸੁੱਟਾਂਗੇ ਕਹਿ ਕੇ ਇਹ ਕਿ ਖਾਦ ਹੈ, ਤਾਂ ਇਹ ਕੱਲ੍ਹ ਨੂੰ 20-30 ਸਾਲਾਂ ਬਾਅਦ ਵਿਨਾਸ਼ ਲੈ ਕੇ ਆਏਗਾ। ਇਹ ਉਸ ਤੋਂ ਮੇਰੇ ਤੋਂ 4-5 ਸਾਲ ਪਹਿਲਾਂ ਗੱਲ ਕਰਦਾ ਪਿਆ ਸੀ, ਤੇ ਅੱਜ ਅਸੀਂ ਇਸ 1 ਸਤੰਬਰ 2024 ਵਾਲੀ ਖਬਰ ਨਿਊਜ਼ ਇੰਡੀਅਨ ਐਕਸਪ੍ਰੈਸ 'ਚ ਅਸੀਂ ਪੜ੍ਹਦੇ ਹੀ ਪਏ ਹੈਗੇ ਕਿ ਉੱਥੇ ਤਾਂ ਉਹਨਾਂ ਨੇ ਛਾਨਬੀਨ ਕਰਕੇ ਸਾਫ਼ ਸਾਫ਼ ਘੱਟੋ ਘੱਟ ਮੰਨ ਤਾਂ ਲਿਆ ਨਾ ਕਿ ਵਿਨਾਸ਼ ਕਰਦਾ ਹੈ। ਸਾਡੇ ਤਾਂ ਇੱਥੇ ਮੰਨਣ ਨੂੰ ਵੀ ਤਿਆਰ ਨਹੀਂ ਹੈਗੇ ਕਿ ਇਹ ਚੀਜ਼ਾਂ ਮਤਲਬ ਆਉਣ ਵਾਲੇ ਸਾਡੇ ਬੱਚਿਆਂ ਵਾਸਤੇ ਬਹੁਤ ਹੀ ਘਾਤਕ ਸਿੱਧ ਹੋਣ ਵਾਲੀਆਂ ਹੈਗੀਆਂ।
ਜੀ, ਤੇ ਇਹ ਬਹੁਤ ਬੜੇ ਸੀਰੀਅਸ ਮਾਮਲੇ ਨੇ। ਕਦੀ ਸਾਡੀ ਪਾਰਲੀਮੈਂਟ, ਸਾਡੀਆਂ ਵਿਧਾਨ ਸਭਾਵਾਂ 'ਚ, ਸਾਡੀਆਂ ਸੱਥਾਂ 'ਚ, ਸਾਡੇ ਕਾਲਜਾਂ 'ਚ, ਸਾਡੇ ਮੋਰਚਿਆਂ 'ਚ ਇਹ ਕਦੋਂ ਚਰਚਾ 'ਚ ਆਉਣਗੀਆਂ? ਹਜੇ ਤਾਂ ਅਸੀਂ ਭਗਵੰਤ ਮਾਨ ਉਹਨਾਂ ਦੇ ਜੁਮਲੇ ਸੁਣ ਲਈਏ, ਮੋਦੀ ਸਾਹਿਬ ਦਾ ਚੱਕਰਵਿਊ ਜਿਹੜਾ ਬਾਰ-ਬਾਰ ਕੋਈ ਰਾਹੁਲ ਗਾਂਧੀ ਕਹਿੰਦਾ ਉਹ ਸੁਣ ਲਈਏ। ਅਜੇ ਤਾਂ ਅਸੀਂ ਇੰਟਰਟੇਨਮੈਂਟ ਕਰ ਰਹੇ ਹਾਂ, ਸਿਆਸਤ ਦੇ ਵਿੱਚ ਵੀ ਮਨੋਰੰਜਨ ਕਰ ਰਹੇ ਹਾਂ, ਬਾਕੀ ਖੇਤਰਾਂ ਦੇ ਵਿੱਚ ਵੀ ਮਨੋਰੰਜਨ ਕਰ ਰਹੇ ਹਾਂ। ਇਹ ਮਨੋਰੰਜਨ ਦਾ ਇਕੱਲਾ ਟਾਈਮ ਨਹੀਂ ਹੈ, ਇਹ ਮਨੁੱਖਤਾ ਦੀ ਹੋਂਦ ਦਾ ਸਵਾਲ ਹੈ। ਮਨੁੱਖਤਾ ਦੀ ਹੋਂਦ ਤੋਂ ਬਾਅਦ ਅੱਗੇ ਪੰਜਾਬ ਤਾਂ ਬਿਲਕੁਲ ਹੀ ਹੋਂਦ ਦੇ ਸੰਕਟ ਨਾਲ ਜੂਝ ਰਿਹਾ ਹੈ। 39 ਤੱਕ ਕਹਿੰਦੇ ਨੇ ਪਾਣੀ ਖਤਮ ਹੋਣ ਜਾ ਰਿਹਾ ਹੈ। 15 ਬਲਾਕਾਂ ਦੇ ਵਿੱਚੋਂ ਕਹਿੰਦੇ ਝੋਨਾ ਲਾਉਣਾ ਪੱਕੇ ਤੌਰ ਤੇ ਬੰਦ ਕਰ ਦਿਓ, ਪਾਣੀ ਉਦੋਂ ਵੀ ਖਤਰਨਾਕ ਹੋ ਗਿਆ, ਪਰ ਪੀਣ ਯੋਗ ਨਹੀਂ ਰਿਹਾ। ਪੰਜਾਬ 'ਚ ਪਾਣੀ ਪਲਾਸਟਿਕ ਦੀਆਂ ਬੋਤਲਾਂ 'ਚ ਵਿਕਣ ਲੱਗ ਗਿਆ।
ਇਹ ਤਾਂ ਕੋਈ ਬਹੁਤ ਜ਼ਿਆਦਾ ਗਹਿਰੇ ਅਧਿਐਨ ਦੀ ਲੋੜ ਨਹੀਂ ਹੈ, ਇਹ ਤਾਂ ਅੱਖਾਂ ਦੇ ਸਾਹਮਣੇ ਦਿਖਾਈ ਦੇ ਰਿਹਾ, ਸਾਡੇ ਦੇਖਦੇ ਦੇਖਦੇ ਦਿਖਾਈ ਦੇ ਰਿਹਾ ਕੁਝ ਸਾਲਾਂ ਦੇ ਵਿੱਚ। ਇਸ ਕਰਕੇ ਨਾ ਕੇਵਲ ਇਹ ਜਿਹੜੀਆਂ ਬਹੁਤ ਗੰਭੀਰ ਅਧਿਐਨ ਹੋ ਰਹੇ ਨੇ, ਸਰਵੇ ਹੋ ਰਹੇ ਨੇ, ਖੋਜਾਂ ਹੋ ਰਹੀਆਂ ਨੇ, ਉਹਨਾਂ ਬਾਰੇ ਵੀ ਆਪਣੇ ਟਾਈਮ ਦਾ ਇੱਕ ਹਿੱਸਾ ਆਪਣੇ ਦਿਮਾਗ ਦੇ ਕਿਸੇ ਕੋਨੇ 'ਚੋਂ ਜਗ੍ਹਾ ਰੱਖਣੀ ਪਊਗੀ, ਤਾਂ ਚੀਜ਼ਾਂ ਸਮਝ ਆਉਣਗੀਆਂ। ਤੇ ਪ੍ਰੋਫੈਸਰ ਸਾਹਿਬ ਨਾਲ ਅੱਜ ਦੀ ਇਹ ਗੱਲ ਆਪਾਂ ਕੀਤੀ ਹੈ ਇਸੇ ਕਰਕੇ, ਭਾਵੇਂ ਔਖੀ ਲੱਗੇਗੀ, ਸਮਝ 'ਚ ਸ਼ਾਇਦ ਸੌਖੀ ਨਾ ਆਵੇ, ਪਰ ਫਿਰ ਵੀ ਜਿਵੇਂ ਦਵਾਈ ਲੈਂਦੇ ਆ ਨਾ, ਕੌੜੀ ਹੁੰਦੀ ਹੈ, ਦਵਾਈ ਲੈਣੀ ਪਏਗੀ, ਇਹ ਤੋਂ ਬਿਨਾਂ ਚਾਰਾ ਕੋਈ ਨਹੀਂ ਹੈ। ਅੱਜ ਲਈ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ
ਚਲੋ ਜੀ, ਧੰਨਵਾਦ ਜੀ।